ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਜ਼ਿਲ੍ਹਾ ਪੱਧਰੀ ਵਿਸ਼ਾਲ ਮੀਟਿੰਗ ਪਿੰਡ ਲੁਹਾਰਕਾ ਦੇ ਗੁਰਦੁਆਰਾ ਰੇਰੂ ਸਾਹਿਬ ਵਿਖੇ ਹੋਈ। ਇਸ ਮੀਟਿੰਗ ਵਿੱਚ ਯੂਨੀਅਨ ਦੇ ਕੌਮੀ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਨੇ ਪਹੁੰਚ ਕੇ ਕਿਸਾਨਾਂ ਨੂੰ ਸੰਬੋਧਨ ਕੀਤਾ। ਅੱਗੇ ਵੇਖੋ Daily News ਹੁਣ ਤੱਕ ਦੀ ਵਿਸ਼ੇਸ਼ ਰਿਪੋਰਟ।
ਫਰਾਂਸ ਦੀ ਸੈਕਟਰੀਏਟ ਸੈਕਟਰੀਏਟ ਦੇ ਉੱਤੇ ਉਛਾਲਾਂ ਮਾਰ ਕੇ ਗੋਹੇ ਵਾਲਾ ਪਾਣੀ ਸਾਰੀ ਸੈਕਟਰੀਏਟ ਉਹਨਾਂ ਨੇ ਲਾਲ ਪੀਲੀ ਕਰਤੀ। ਸਰਕਾਰ ਨੇ ਕੋਈ ਲਾਠੀਚਾਰਜ ਨਹੀਂ ਕੀਤਾ, ਕੋਈ ਇਹਨਾਂ ਨੇ ਧੱਕਾ ਨਹੀਂ ਕੀਤਾ ਔਰ ਸੱਤਾਂ ਦਿਨਾਂ ਦੇ ਬਾਅਦ ਸੱਤ ਸੌ ਛੱਤੀ ਬਿਲੀਅਨ ਡਾਲਰ, ਬਿਲੀਅਨ ਯੂਰੋ ਦਾ ਪੈਕੇਜ ਦਿੱਤਾ ਉਹਨਾਂ ਨੂੰ। ਉਹਨਾਂ ਦੀਆਂ ਮੰਗਾਂ ਮੰਨ ਕੇ ਬਹੁਤ ਵੱਡੀ ਰਕਮ ਹੈ, ਹਜ਼ਾਰਾਂ ਕਰੋੜ ਰੁਪਏ ਦਾ ਪੈਕੇਜ ਦਿੱਤਾ। ਤੁਸੀਂ ਤਾਂ ਜਦੋਂ ਕਹਿੰਦੇ ਹੋ, ਪਹਿਲਾਂ ਤਾਂ ਵਰਕਰਾਂ ਨੂੰ ਜਥੇਬੰਦੀ ਦੇ ਨੂੰ ਘਰੋਂ ਫੜਨਾ ਸ਼ੁਰੂ ਕਰ ਦਿੰਦੇ ਨੇ, ਫਿਰ ਜੇ ਕਿਤੇ ਚਲੇ ਵੀ ਜਾਓ ਤਾਂ ਡਾਂਗਾਂ। ਹੁਣ ਅਸੀਂ ਦੇਖਿਆ ਵਿੱਚ ਕੁਛ ਨਹੀਂ, ਕੋਈ ਇਨਸਾਫ ਨਹੀਂ ਮਿਲਣਾ ਉਹਨੂੰ। ਉਹਦੀ ਮੌਤ ਦੀ ਜ਼ਿੰਮੇਵਾਰੀ ਕਿਸੇ ਤੇ ਨਹੀਂ ਫਿਕਸ ਹੁੰਦੀ। ਚਾਰ ਸੌ ਬੰਦਾ ਫੱਟੜ ਹੋਇਆ ਕੋਈ ਔਰ ਇਹਨਾਂ ਦਾ ਕੋਈ ਕਿਤੇ ਐਫ ਆਈ ਆਰ ਨਹੀਂ। ਹਰਿਆਣਾ ਪੁਲਿਸ ਨੇ ਪੰਜਾਬ ਚ ਆ ਕੇ ਪੱਚੀ ਟਰੈਕਟਰ ਭੰਨੇ ਨੇ, ਕੁਝ ਗੱਡੀਆਂ ਭੰਨੀਆਂ, ਕੁਝ ਦੇ ਟਰੈਕਟਰਾਂ ਦੇ ਡੀਜ਼ਲ, ਟੀਅਰ ਗੈਸ ਛੱਡੀ, ਕਿਵੇਂ ਲਾਠੀਚਾਰਜ ਹੋਇਆ, ਕਿਵੇਂ ਗੋਲੀ ਚੱਲੀ। ਮੈਂ ਜਦੋਂ ਪੰਦਰਾਂ ਦਿਨ ਲਾ ਕੇ ਉਹ ਮੁੰਡਾ ਬਠਿੰਡੇ ਦਾ ਇੱਕ, ਉਹਦੀ ਮੌਤ ਹੋ ਗਈ, ਸ਼ਹੀਦ ਹੋ ਗਿਆ ਤੇ ਇੱਕ ਮੁੰਡੇ ਨੂੰ ਚੱਕ, ਪੁਲਿਸ ਪੰਜ ਮੁੰਡੇ ਚੱਕੇ, ਜਿਹਦੇ ਚੋਂ ਇੱਕ ਅੱਜ ਪੀਜੀਆਈ ਚ ਪਿਆ। ਪੰਜ ਮੁੰਡੇ। ਮੈਂ ਰਿਟ ਪਾਤੀ ਕਿ ਇਹਦੇ ਲਈ ਇਨਸਾਫ ਕੌਣ ਦੇਗਾ? ਹਾਈ ਕੋਰਟ, ਕਿਸੇ ਹਾਈ ਕੋਰਟ ਦੇ ਜੱਜ ਦੀ ਡਿਊਟੀ ਲਾਵੇ ਜਿਹੜਾ ਇਹਦੀ ਜਾਂਚ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕਚਹਿਰੀ 'ਚ ਖੜਾ ਕਰੇ। ਜਿੱਦਣ ਮੇਰੀ ਪਟੀਸ਼ਨ ਲੱਗੀ, ਉਦੋਂ ਹਰਿਆਣਾ ਸਰਕਾਰ ਦੀ ਵੀ ਪਟੀਸ਼ਨ ਲੱਗੀ। ਉਹ ਫੋਟੋਆਂ 'ਚ ਕੁਝ ਨੌਜਵਾਨ ਜੋਸ਼ 'ਚ ਆ ਕੇ ਤਲਵਾਰਾਂ ਲੈ ਕੇ ਜਾਂਦੇ ਨੇ, ਉਹ ਦਿਖਾ ਤੇ ਜੱਜ ਭੜਕ ਗਿਆ। ਮੈਂ ਤੁਹਾਨੂੰ ਇਹ ਬੇਨਤੀ ਕਰਨੀ, ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਸਰਕਾਰਾਂ ਦੀ ਨੀਅਤ ਤੁਹਾਡੇ ਕੋਲੋਂ ਖੇਤੀ ਖੇਤਰ ਖੋਹ ਕੇ ਕਾਰਪੋਰੇਟ ਹਾਊਸਿਸ ਨੂੰ ਦੇਣ ਦੀ ਹੈ। ਸਾਨੂੰ ਇਹ ਲੱਗਦਾ ਹੈ, ਸਾਡੇ ਮਨ ਵਿੱਚ ਇਹ ਹੁੰਦਾ ਹੈ ਕਈ ਵਾਰੀ ਵੀ ਸਾਨੂੰ ਕਿਵੇਂ ਖੋਹ ਲੈਣਗੇ। ਤਰੀਕਾ ਕੀ ਹੈ ਤੁਹਾਡੀ ਮੰਡੀ ਤੋੜਦੀ? ਜਦੋਂ ਮੰਡੀ ਤੋੜਦੀ, ਤੁਹਾਡੀ ਕਣਕ ਕਿਸੇ ਨੇ ਪੁੱਛਣੀ ਨਹੀਂ। ਇੱਕ ਸੌ ਤੀਹ ਲੱਖ ਕੰਟਰੀਬਿਊਸ਼ਨ ਸੀ ਸਾਡਾ ਅਠਾਨਵੇਂ ਪਰਸੈਂਟ ਸੀ, ਬਾਕੀ ਦੇਸ਼ ਦੀ ਦੋ ਪਰਸੈਂਟ। ਇਹ ਉਹਨਾਂ ਲੋਕਾਂ ਦੇ ਤੁਸੀਂ ਐਸਵਾਈਐਲ ਐਸਵਾਈਐਲ ਕਰਦੇ ਹੋ। ਤੇ ਮੈਂ ਇੱਕ ਸਵਾਲ ਕੀਤਾ ਵੀ ਮੈਨੂੰ ਦੱਸੋਗੇ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਹਰ ਪਿੰਡ ਵਿੱਚ ਇੱਕ ਢੱਗੀ ਹੋਇਆ ਕਰਦੀ ਸੀ ਅੱਜ ਤੋਂ ਚਾਲੀ ਸਾਲ ਪਹਿਲਾਂ। ਸਭ ਸਾਫ਼ ਕਰਦੀ ਹੈ। ਜੇ ਖੇਤ 'ਚ ਟਰੈਕਟਰ ਖੜਾ, ਬਾਪੂ, ਇਹ ਟਰੈਕਟਰ ਨੂੰ ਰੋਡ- ਰਸਤੇ 'ਚ ਰਿੱਕਾ ਲਾਉਣ ਲੱਗਣਾ ਬਦਲ ਲਾਉਂਦੇ ਹਨ ਤੇ ਤੁਹਾਡਾ ਵਾਤਾਵਰਨ ਹੀ ਬਦਲ ਗਿਆ। ਤੇ ਹੁਣ ਅੱਜ ਦੇ ਸਮੇਂ 'ਚ ਪਿਛਲੇ ਦਿਨੀ ਸੰਯੁਕਤ ਕਿਸਾਨ ਮੋਰਚੇ ਦੀਆਂ ਕਈ ਮੀਟਿੰਗਾਂ ਹੋਈਆਂ, ਜਿਹਦੇ 'ਚ ਅਸੀਂ ਦਿੱਲੀ ਚੌਦਾਂ ਤਾਰੀਖ ਨੂੰ ਮਹਾ ਰੈਲੀ ਵਿੱਚ ਐਲਾਨ ਕੀਤਾ ਸੀ ਕਿ ਜਿਸ ਤਰ੍ਹਾਂ ਦਾ ਰਵੱਈਆ ਪਿਛਲੀ ਪਿਛਲੇ ਦਸ ਸਾਲਾਂ ਵਿੱਚ ਭਾਜਪਾ ਦਾ ਕਿਸਾਨਾਂ ਪ੍ਰਤੀ ਰਿਹਾ ਹੈ ਔਰ ਜਿਸ ਤਰ੍ਹਾਂ ਉਹਨਾਂ ਨੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਆਮ ਲੋਕਾਂ ਨੂੰ ਮੁਸੀਬਤਾਂ 'ਚ ਧੱਕਦੇ ਰਹੇ ਔਰ ਜਦੋਂ ਕੋਈ ਸ਼ਾਂਤਮਈ ਅੰਦੋਲਨ ਹੁੰਦਾ ਸੀ ਉਹਦਾ ਵਿਰੋਧ ਕਰਦੇ ਰਹੇ, ਤੇ ਹੁਣ ਜਦੋਂ ਆਉਂਦੇ ਨੇ ਅਸੀਂ ਬੀਜੇਪੀ ਦਾ ਵਿਰੋਧ ਕਰਨਾ, ਉਹਨੂੰ ਵੋਟ ਨਹੀਂ ਪਾਉਣੀ, ਵੋਟ ਦੀ ਚੋਟ ਕਰਨੀ ਹੈ ਔਰ ਉਹਨਾਂ ਤੇ ਸਵਾਲ ਕਰਨੇ ਨੇ ਕਿ ਸਾਡੇ ਕੋਲ ਕਿਸ ਮੂੰਹ ਨਾਲ ਵੋਟ ਮੰਗਣ ਆਏ ਹੋ ਜਦ ਤੁਸੀਂ ਸਾਡੇ ਅੱਗੇ ਕਿੱਲ ਗੱਡੇ, ਜਦ ਤੁਸੀਂ ਸਾਡੇ ਅੱਗੇ ਸੱਤ ਸੱਤ ਲੇਅਰ ਤੇ ਜਿਹੜੇ ਬੈਰੀਕੇਡ ਲਾਏ, ਸਾਨੂੰ ਤੇਰਾਂ ਮਹੀਨੇ ਦਿੱਲੀ ਦੀਆਂ ਸੜਕਾਂ ਦੇ ਉੱਤੇ ਬਿਠਾਇਆ, ਦੇਸ਼ ਦੀ ਰਾਜਧਾਨੀ ਸਾਨੂੰ ਜਾਣ ਨਹੀਂ ਦਿੱਤਾ, ਪੰਜਾਬ ਵਿੱਚ ਸਾਨੂੰ ਤੁਸੀਂ ਇਸ ਤਰ੍ਹਾਂ ਕੈਦ ਕਰ ਦਿੱਤਾ ਜਿਵੇਂ ਅਸੀਂ ਵਿਦੇਸ਼ੀ ਹੋਈਏ, ਤਾਂ ਤੁਸੀਂ ਕਿਹੜੇ ਮੂੰਹ ਨਾਲ ਸਾਡੇ ਕੋਲ ਵੋਟ ਨੂੰ ਆਏ ਹੋ? ਇਦਾਂ ਦੇ ਅਸੀਂ ਸਵਾਲ ਕਰਾਂਗੇ। ਉਹਦੇ ਲਈ ਇੱਕ ਸਬ ਕਮੇਟੀ ਬਣਾਈ ਹੈ ਜਿਹੜੀ ਨੌ ਤਾਰੀਖ ਨੂੰ ਫਾਈਨਲ ਕਰਕੇ ਉਹਦੇ ਲਈ ਪੋਸਟਰ ਵੀ ਤੇ ਸਵਾਲ ਸਾਰੇ ਪਿੰਡਾਂ 'ਚ ਭੇਜਾਂਗੇ ਔਰ ਆਸ ਰੱਖਾਂਗੇ ਵੀ ਲੋਕਾਂ ਤੋਂ ਸਹਿਯੋਗ ਜਿਵੇਂ ਮਿਲ ਰਿਹਾ ਹੋਰ ਜ਼ਿਆਦਾ ਵੱਧ ਚੜ੍ਹ ਕੇ।
ਰਾਜੇਵਾਲ ਸਾਹਿਬ, ਜਿੱਦਾਂ ਆਪਣਾ ਸ਼ੰਭੂ ਬਾਰਡਰ ਤੇ ਧਰਨਾ ਚੱਲ ਰਿਹਾ, ਇਹਦੇ ਨਾਲ ਤੁਹਾਡੀ ਆਪਣੀ ਜਥੇਬੰਦੀਆਂ ਸਹਿਮਤ ਹੈ ਜਾਂ
ਨਹੀਂ? ਉਹ ਮੰਗਾਂ ਠੀਕ ਨੇ, ਅਸੀਂ ਉਹਦਾ ਵਿਰੋਧ ਨਹੀਂ ਕਰਦੇ।
ਤੇ ਜਿਹੜੇ ਪਿੰਡਾਂ ਦੇ ਵਿੱਚ ਬੀਜੇਪੀ ਦਾ ਉਹ ਇਲਜ਼ਾਮ ਲਾ ਰਹੇ ਵੀ ਸਾਡਾ ਧੱਕਾਸ਼ਾਹੀ ਕਰ ਰਹੀ ਹੈ ਕਿਸਾਨ ਜਥੇਬੰਦੀਆਂ।
ਧੱਕਾ ਬੀਜੇਪੀ ਕਰ ਰਹੀ ਹੈ, ਕਿਸਾਨ ਜਥੇਬੰਦੀਆਂ ਤਾਂ ਕੋਈ ਧੱਕਾ ਨਹੀਂ ਕਰ ਰਹੀਆਂ। ਕੁੱਟਿਆ ਤਾਂ ਬੀਜੇਪੀ ਵਾਲਿਆਂ ਨੇ ਸਾਨੂੰ, ਲਾਠੀ ਚਾਰਜ ਹੋਇਆ, ਟੀਅਰ ਗੈਸ ਛੱਡੀ, ਗੋਲੀ ਚੱਲੀ। ਇਹ ਸਰਕਾਰਾਂ ਇਦਾਂ ਥੋੜ੍ਹਾ ਕਰ ਦਿੰਦੀਆਂ ਆਪਣੇ ਕਿਸਾਨਾਂ ਤੇ। ਤੇ ਫਿਰ ਜੇ ਇਹ ਕੁਝ ਸਰਕਾਰ ਕਰੇ ਤੇ ਫਿਰ ਸਾਡੇ ਤੇ ਇਲਜ਼ਾਮ ਲਾਵੇ।
ਰਾਜੇਵਾਲ ਸਾਹਿਬ, ਜਿੱਦਾਂ ਹਰਿਆਣੇ ਦੇ ਵਿੱਚ ਤੇ ਉਹਦੇ ਮਾਤਾ ਜੀ ਇਲਜ਼ਾਮ ਲਾ ਰਹੇ ਵੀ ਬਹੁਤ ਤਸ਼ੱਦਦ ਲੰਗਰ ਲੰਗਰ ਤੁਸੀਂ ਇਹਦੇ ਬਾਰੇ ਕੀ?
ਗੱਲ ਸੁਣੋ, ਲੰਗਰ ਦਾ ਪ੍ਰੋਗਰਾਮ ਹੋਣਾ
ਹਾਈ ਕੋਰਟ 'ਚ ਮੈਂ ਗਿਆ, ਹਾਈ ਕੋਰਟ ਨੇ ਇੱਕ ਹਾਈ ਕੋਰਟ ਦੇ ਜੱਜ ਦੀ ਡਿਊਟੀ ਲਾਤੀ ਉਹਦੀ ਇਨਕੁਆਇਰੀ ਕਰਨ ਨੂੰ। ਅਗਲੀ ਤਰੀਕ ਦਸ ਹੈ, ਕੀ ਉਹਦੇ ਵਿੱਚੋਂ ਨਿਕਲਦਾ let us ਸੀ।
ਰਾਜੇਵਾਲ ਸਾਹਿਬ, ਜਿੱਦਾਂ ਅੱਗੇ ਵੀ ਤੁਸੀਂ ਚੋਣ ਪਾਰਲੀਮੈਂਟ ਦੀਆਂ ਚੋਣਾਂ ਲੜੀਆਂ ਵਾ, ਐਤਕੀ ਵੀ ਇਰਾਦਾ ਵਾ?
ਨਹੀਂ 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 ਸੀ ਟੂ ਪੰਜਾਹ ਪਰਸੈਂਟ ਸੀ ਟੂ ਪੰਜਾਹ ਪਰਸੈਂਟ ਦੇ ਅੱਗੇ ਨਹੀਂ ਪਤਾ।
ਆ ਇੱਧਰ ਤੇ ਜੋੜਾ
ਸਵਾਮੀਨਾਥਨ ਦਾ ਨਾਮ ਯਾਦ ਹੋ ਗਿਆ, ਉਹ ਫਾਰਮੂਲੇ ਦਾ ਨਾਮ ਯਾਦ ਹੋ ਗਿਆ, ਉਹਦੇ ਵਿੱਚ ਕੀ ਹੈ ਕਿਸੇ ਨੂੰ ਨਹੀਂ ਪਤਾ, ਕੋਈ ਪੜ੍ਹਨ ਦੀ ਕੋਸ਼ਿਸ਼ ਨਹੀਂ ਕਰਦਾ। ਤੇ ਜੇ ਨਵੀਂ ਪੀੜ੍ਹੀ ਇਹ ਪੜ੍ਹ ਕੇ ਸਿੱਖ ਕੇ।
ਅੱਜ ਜੀ ਅਸੀਂ ਮੈਂ ਚਰਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜੀ। ਤੇ ਅੱਜ ਸਾਡੇ ਕੋਲ ਰਾਜੇਵਾਲ ਸਾਹਿਬ ਆਏ, ਅਸੀਂ ਕਾਨਫਰੰਸ ਕੀਤੀ ਤੇ ਆਪਣੇ ਜ਼ਿਲ੍ਹੇ 'ਚ ਸੱਦਿਆ, ਉਹਨਾਂ ਦਾ ਜੀ ਆਇਆਂ ਕੀਤਾ, ਉਹਨਾਂ ਨੇ।
ਸਾਡਾ ਮਾਣ ਵਧਾਇਆ, ਸਾਡੇ ਕੋਲ ਇੱਥੇ ਆਏ ਜ਼ਿਲ੍ਹੇ 'ਚ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਹੋਈ?
ਮੁੱਦਿਆਂ ਤੇ ਜੀ ਇੱਕ ਤੇ ਜਿਹੜਾ ਅਗਾਂਹ ਆਉਣ ਵਾਲੀ ਇਲੈਕਸ਼ਨ ਆ ਤੇ ਉਹਦੇ 'ਚ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਿੱਦਾਂ ਬੀਜੇਪੀ ਦਾ ਬਾਈਕਾਟ ਕੀਤਾ ਜਾਊਗਾ, ਕਿਉਂਕਿ ਇਹਨਾਂ ਨੇ ਸਾਨੂੰ ਦਿੱਲੀ ਧਰਨਿਆਂ ਦੇ ਵਿੱਚ ਬੜਾ ਚਿਰ ਬਿਠਾਇਆ। ਸਾਡੀਆਂ ਜਾਇਜ਼ ਮੰਗਾਂ ਜਿਹੜੀਆਂ ਨੇ ਉਹ ਸਾਡੇ ਕੋਲ ਸਾਲ-ਸਾਲ ਬਿਠਾ ਕੇ ਸਾਨੂੰ ਤੰਗ ਕਰਕੇ, ਹੁਣ ਵੀ ਜਿਹੜੀ ਐਜੀਟੇਸ਼ਨ ਚੱਲੀ ਆ ਉੱਥੇ ਵੀ ਸਾਡੇ ਗਾੜੀ ਕਿੱਲ ਗੱਡੇ, ਕਈ ਕੁਛ ਕੀਤਾ। ਤੇ ਹਰ ਵਾਰੀ ਸਾਡਾ ਖੂਨ ਸਰਕਾਰਾਂ ਪੀਂਦੀਆਂ ਤੇ ਅਸੀਂ ਐਤਕੀ ਇਸ ਚੀਜ਼ ਦਾ ਗਿਲਾ ਕਰਾਂਗੇ ਵੀ ਜਿਹੜਾ ਸਾਡਾ ਮੋਦੀ ਸਰਕਾਰ ਨੇ ਨੁਕਸਾਨ ਕੀਤਾ, ਐਤਕੀ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ।
ਮੈਂ ਆਪ ਜੀ ਦਾ ਬਹੁਤ ਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ 'ਚੋਂ ਇਹ ਟਾਈਮ ਕੱਢ ਕੇ ਤੇ ਸਰਦਾਰ ਬਲਵੀਰ ਸਿੰਘ ਜੀ ਰਾਜੇਵਾਲ ਉਹਨਾਂ ਦੇ ਵਿਚਾਰ ਸੁਣੇ ਆ। ਸੋ ਪਿਆਰੇ ਵੀਰੋ, ਤੁਹਾਨੂੰ ਵਿਸਤਾਰ ਦੇ ਨਾਲ ਸਮਝਾਇਆ ਹੈ ਸਰਦਾਰ ਬਲਵੀਰ ਸਿੰਘ ਜੀ ਰਾਜੇਵਾਲ ਨੇ ਕਿ ਜਿਹੜੀ ਵੋਟ ਤੇ ਚੋਟ ਹੈ ਉਹਨੂੰ ਬੜੇ ਖਿਆਲ ਦੇ ਨਾਲ।
ਮੈਂ ਕੁਲਵਿੰਦਰ ਸਿੰਘ ਮਾਨ, ਸਕੱਤਰ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਅੱਜ ਅਸੀਂ ਪਹਿਲਾਂ ਤੇ ਮੀਟਿੰਗ ਜਿਹੜੀਆਂ ਇਹਨਾਂ ਮੰਡੀਆਂ ਬੰਦ ਕੀਤੀਆਂ ਉਹਨਾਂ ਵਾਸਤੇ ਕਾਨਫਰੰਸ ਰੱਖੀ ਸੀ, ਪਰ ਉਹ ਤੇ ਇਹਨਾਂ ਨੇ ਯੂ ਟਰਨ ਲੈ ਲਿਆ ਸਰਕਾਰ ਨੇ। ਦੂਜਾ ਜਿਹੜੀਆਂ ਅਗਾਊਂ ਇਲੈਕਸ਼ਨ ਆ ਰਹੀ ਆ ਉਹਦੇ ਵਿੱਚ ਅਸੀਂ ਆਪਣਾ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਾਂਗੇ ਪਿੰਡਾਂ ਵਿੱਚ। ਅੱਗੇ ਨੂੰ ਮਾਰ ਕੁਟਾਈ ਤੇ ਨਹੀਂ ਕਰਾਂਗੇ, ਲੇਕਿਨ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ, ਵੋਟ ਤੇ ਚੋਟ ਕਰਾਂਗੇ। ਸਾਡੇ ਨੇਤਾ ਨੇ ਵੀ ਸਾਨੂੰ ਇਹੋ ਸਮਝਾਇਆ ਵੀ ਐਤਕੀ ਤੁਹਾਂ ਲੜਾਈ ਝਗੜਾ ਨਹੀਂ ਕਰਨਾ।
ਬੀਜੇਪੀ ਦੇ ਆਗੂ ਆ ਰਾਜਾ ਸਾਂਸੀ ਦੇ ਹਲਕਾ ਇੰਚਾਰਜ ਨੇ ਕੱਲ੍ਹ ਕਿਹਾ ਵਾ ਵੀ ਕਿਸਾਨਾਂ ਵੱਲੋਂ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਆ, ਉਹਨਾਂ ਨੂੰ ਗਾਲੀ ਗਲੋਚ ਕੀਤਾ ਵਾ।
ਧੱਕੇਸ਼ਾਹੀ ਤੇ ਬੀਜੇਪੀ ਕਰਦੀ ਆ ਤੇ ਕਰਦੀ ਆ ਰਹੀ ਆ ਤੇ ਕਰਦੀ ਵੀ ਆ। ਕਿਸਾਨ ਕਿੱਥੇ ਧੱਕਾ ਕਰਦੇ ਆ? ਕਿਸਾਨਾਂ ਦੇ ਨਾਲ ਧੱਕਾ ਹੁੰਦਾ ਵਾ, ਹਰ ਇੱਕ ਜਗ੍ਹਾ ਤੇ ਧੱਕਾ ਹੁੰਦਾ। ਸ਼ੰਭੂ ਬਾਰਡਰ ਵੇਖ ਲਓ, ਖਨੌਰੀ ਬਾਰਡਰ ਵੇਖ ਲਓ, ਦਿੱਲੀ ਸਵਾ ਸਾਲ ਕਿਸਾਨ ਜਾ ਕੇ ਬੈਠੇ ਰਹੇ। ਧੱਕਾ ਕਿਹਦੇ ਨਾਲ ਹੋਇਆ? ਬੀਜੇਪੀ ਨਾਲ ਹੋਇਆ ਕਿ ਕਿਸਾਨਾਂ ਨਾਲ ਹੋਇਆ? ਇਹ ਨਹੀਂ ਗੱਲ ਬਣਦੀ। ਧੱਕਾ ਤੇ ਬੀਜੇਪੀ ਕਰਦੀ, ਕਿਸਾਨ
ਉਹ ਫਿਰ ਉਹ ਫਿਰ ਗਲਤ ਕਹਿ ਰਹੇ ਆ?
ਬਿਲਕੁਲ ਗਲਤ ਕਹਿ ਰਹੇ ਆ, ਸ਼ਰੇਆਮ ਗਲਤ ਕਹਿ ਰਹੇ ਆ।
ਠੀਕ ਹੈ। ਇੱਧਰ ਵੇਖਿਓ ਭਾਜੀ, ਭਾਜੀ ਦੇਖੋ ਆ ਪਿੱਛੇ ਮਾੜਾ ਮਾੜਾ ਜਿਹਾ ਪਿੱਛੇ ਉੱਤੇ ਪਿੱਛੇ ਪਿੱਛੇ ਹੋ ਜਾਓ ਮਾੜਾ ਜਿਹਾ, ਪਿੱਛੇ ਆ ਜਾਓ, ਪਿੱਛੇ ਆ ਜਾਓ ਮਾੜਾ ਜਿਹਾ, ਪਿੱਛੇ ਆ ਜਾਓ। ਆ ਮਾੜਾ ਜਿਹਾ ਖੁੱਲਾ ਖੁੱਲਾ ਕਰੋ, ਖੁੱਲਾ ਕਰੋ, ਆ ਪਿੱਛੇ ਹੋ।
ਸਾਰੇ ਖੁੱਲੇ ਫੋਟੋ ਵਧੀਆ ਹੋਣੀ।
ਆ ਵੇਖਿਓ ਵੀਰ ਜੀ, ਪਿੱਛੇ ਆਓ ਮਾੜਾ ਜਿਹਾ, ਫੋਟੋ ਨਹੀਂ ਆਉਣੀ, ਪਿੱਛੇ ਆ ਜਾਓ, ਸਾਰੀ ਫੋਟੋ ਨਹੀਂ ਆਉਂਦੀ। ਆ ਵੀਰ ਜੀ ਪਿੱਛੇ ਆਓ ਮਾੜਾ ਜਿਹਾ।